ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ ਗਗਨ ਦਮਾਮਾ ਬਾਜਿਆ, ਭਾਗ ਸਤਾਈ। ਕਿਤਨਾ ਅਨੋਖਾ ਪਰਿਵਰਤਨ ਕਿ ਜਿਹੜਾ ਮੋਤੀ ਇਸ ਦੰਪਤੀ ਜੋੜੇ ਨੂੰ ਫੁੱਟੀ ਅੱਖ ਨਹੀਂ ਸੀ ਭਾਂਦਾ, ਜਿਸਦਾ ਚੇਤਾ ਕਰਕੇ ਹੀ ਇਹ ਦੋਵੇਂ ਅੱਗ ਭਬੂਕਾ ਹੋ ਕੇ ਉੱਠਦੇ ਸਨ, ਉਹੀ ਮੋਤੀ ਉਹਨਾਂ ਦੀਆਂ ਅੱਖਾਂ ਦਾ ਚਾਨਣ ਤੇ ਦਿਲਾਂ ਦਾ ਕਰਾਰ ਬਣ ਗਿਆ ਤੇ ਇੰਜ ਝਟਪਟ ਜਿਵੇਂ ਕਿਸੇ ਜਾਦੂਗਰ ਨੇ ਉਹਨਾਂ ਨੂੰ ਜਾਦੂ ਦੀ ਛੜੀ ਦਵਾ ਦਿੱਤੀ ਹੋਵੇ। ਵਾਸਤਵ ਵਿੱਚ ਮੋਤੀ ਦੀ ਚਿੱਠੀ ਜਾਦੂ ਦੀ ਛੜੀ ਹੀ ਸੀ। ਮੋਤੀ, ਜਿਹੜਾ ਇਹਨਾਂ ਦੋਹਾਂ ਦੀਆਂ ਨਜ਼ਰਾਂ ਵਿੱਚ ਇੱਕ ਨੰਬਰ ਦਾ ਲੋਫਰ ਤੇ ਦਸ ਨੰਬਰ ਦਾ ਬਦਮਾਸ਼ ਸੀ, ਅੱਜ ਇੱਕ ਆਦਰਸ਼ ਗੱਭਰੂ ਦੇ ਰੂਪ ਵਿੱਚ ਬਦਲਿਆ ਜਾਪ ਰਿਹਾ ਸੀ ਉਹਨਾਂ ਨੂੰ। ਮੋਤੀ ਹੁਣ ਨਿਰਾ ਉਹਨਾਂ ਦੀ ਲੜਕੀ ਲਈ ਸੁਪਾਤਰ ਹੀ ਨਹੀਂ, ਬਲਕਿ ਆਪਣੇ ਸਮੁੱਚੇ ਦੇਸ਼ ਲਈ ਗੌਰਵ ਦੀ ਚੀਜ਼ ਸੀ। ਕਿਹੜੇ ਮਾਪੇ ਹੋਣਗੇ ਜਿਹੜੇ ਆਪਣੀ ਸੰਤਾਨ ਦੇ ਗੁਣ, ਕਰਮ, ਸੁਭਾਅ ਤੋਂ ਅਣਜਾਣ ਹੋਣ? ਕੀ ਰਾਣੋ ਦੇ ਮਾਪੇ ਇਸ ਗੱਲੋਂ ਬੇਖ਼ਬਰ ਸਨ ਕਿ ਬਚਪਨ ਤੋਂ ਹੀ ਰਾਣੋ ਤੇ ਮੋਤੀ ਇੱਕ ਦੂਜੇ ਦੇ ਸਾਹੀਂ ਜੀਂਦੇ ਸਨ? ਸ਼ਾਇਦ ਇਹੋ ਵਜ੍ਹਾ ਸੀ ਕਿ ਤਾਰੋ ਦੇ ਜੀਂਦਿਆਂ ਕਦੀ-ਕਦੀ ਦੋਹਾਂ ਗੁਆਂਢਣਾਂ ਵਿੱਚ ਭਾਵੇਂ ਹਾਸਾ-ਠੱਠੇ ਵਜੋਂ ਹੀ ਇਸ ਕਿਸਮ ਦੀਆਂ ਗੱਲਾਂ ਹੋਇਆ ਕਰਦੀਆਂ ਸਨ। ਸੱਚੀਂ ਰਾਧਾ-ਕ੍ਰਿਸ਼ਨ ਦੀ ਜੋੜੀ ਜਾਪਦੀ ਐ, ਵੇਖਣਾ ਜੀਕਣ ਹੀਰ ਤੇ ਰਾਂਝਾ ਤੁਰੇ ਆਉਂਦੇ ਨੇ। ਤੇ ਹੁਣ ਜਦ ਕਿ ਕਿਸੇ ਵੇਲੇ ਦੀਆਂ ਹਾਸੇ-ਭਾਣੇ ਆਖੀਆਂ ਹੋਈਆਂ ਗੱਲਾਂ ਅਮਲੀ ਰੂਪ ਵਿੱਚ ਬਦਲ ਰਹੀਆਂ ਸਨ। ਜਦ ਹਕੀਕੀ ਮਾਇਨਿਆਂ ਵਿੱਚ ਰਾਧਾ-ਕ੍ਰਿਸ਼ਨ ਜਾਂ ਹੀਰ-ਰਾਂਝੇ ਦੀ ਜੋੜੀ ਜੁੜਨ ਦਾ ਵਕਤ ਆ ਪਹੁੰਚਿਆ ਤਾਂ ਸੱਤਿਆ ਨੂੰ ਖੁਸ਼ੀ ਵਿੱਚ ਪਾਗਲ ਹੋ ਉੱਠਣਾ ਚਾਹੀਦਾ ਸੀ। ਸੰਭਵ ਸੀ ਕਿ ਹੋ ਹੀ ਉੱਠਦੀ। ਪਰ ਅਜੇ ਤਾਂ ਪਹਾੜ ਜਿੱਡੀ ਰੁਕਾਵਟ ਮੌਜੂਦ ਸੀ ਜੋੜੀ ਜੁੜਨ ਦੇ ਰਸਤੇ ਵਿੱਚ। ਮੋਤੀ ਲੜਾਈ ਦੇ ਮੋਰਚੇ 'ਤੇ ਚਲਾ ਗਿਆ ਹੈ। ਰੱਬ ਜਾਣੇ ਕਦੋਂ ਪਰਤੇਗਾ ਜਾਂ ਪਰਤੇਗਾ ਵੀ ਕਿ ਨਹੀਂ। ਮੋਤੀ ਇਸ ਵੇਲੇ ਜਵਾਲਾਮੁਖੀ ਦੇ ਦਹਾਨੇ ਉੱਤੇ ਜਾ ਖੜੋਤਾ ਹੈ। ਰੱਬ ਨਾ ਕਰਾਏ ਜੇ। ਸੱਤਿਆ ਦੀ ਚਿੰਤਾ ਨਿਥਾਰਤ ਵੀ ਤਾਂ ਨਹੀਂ ਸੀ। ਇਸੇ ਗੱਲੋਂ ਦੋਹਾਂ ਪਤੀ-ਪਤਨੀ ਵਿਚਾਲੇ ਕਈ ਵੇਰਾਂ ਘੁਸਰ-ਮੁਸਰ ਸ਼ੁਰੂ ਹੋ ਜਾਂਦੀ। ਪਰ ਇਹ ਇੱਕ ਐਸੀ ਸਮੱਸਿਆ ਸੀ ਜਿਸ ਦਾ ਕੋਈ ਵੀ ਹੱਲ ਕਿਸੇ ਦੇ ਸਮਝ ਵਿੱਚ ਨਹੀਂ ਸੀ ਆ ਰਿਹਾ। ਧੀ ਲਈ ਮਨ-ਮਰਜ਼ੀ ਦਾ ਵਰ ਲੱਭ ਪੈਣਾ ਮਾਪਿਆਂ ਲਈ, ਖ਼ਾਸ ਕਰਕੇ ਮਾਂ ਲਈ ਅਮਿੱਟ ਖੁਸ਼ੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਸੰਭਵ ਸੀ ਕਿ ਸੱਤਿਆ ਲਈ ਇਹ ਖੁਸ਼ੀ ਦਿਲ ਅੰਦਰ ਮਿਟਾਣੀ ਮੁਸ਼ਕਲ ਹੋ ਜਾਂਦੀ ਤੇ ਅਗਲੇ ਦਿਨ ਦਾ ਸੂਰਜ ਚੜ੍ਹਨ ਤੋਂ ਪਹਿਲਾਂ-ਪਹਿਲਾਂ ਉਹ ਆਪਣੇ ਗਲੀ-ਮੁਹੱਲੇ ਵਿੱਚ, ਆਪਣੇ ਆਂਢਣਾਂ-ਗੁਆਂਢਣਾਂ ਵਿੱਚ ਇਸ ਦਾ ਢਿੰਡੋਰਾ ਫੇਰ ਦਿੰਦੀ। ਫਿਰ ਇਸੇ ਅਨਿਸ਼ਟਕਾਰੀ ਸੰਭਾਵਨਾ ਦੇ ਪਰਛਾਵੇਂ ਨੇ ਉਸ ਦੀ ਖੁਸ਼ੀ ਨੂੰ, ਨਾਲੇ ਉਸ ਦੀ ਜ਼ੁਬਾਨ ਨੂੰ ਜਿੰਦਰਾ ਲਾ ਰੱਖਿਆ ਸੀ। ਰਾਣੋ ਵੀ ਐਡੀ ਬੁੰਨੀ ਨਹੀਂ ਸੀ ਜੋ ਉਸ ਨੇ ਇਸ ਮਹੱਤਵਪੂਰਨ ਉਲਝਣ ਵੱਲ ਧਿਆਨ ਨਾ ਦਿੱਤਾ ਹੋਵੇ। ਪਰ ਇਸ ਨੂੰ ਰਾਣੋ ਦੀ ਮਾਨਸਿਕ ਮਜਬੂਰੀ ਕਿਹਾ ਜਾਵੇ, ਭਾਵੇਂ ਮੋਤੀ ਦੀ ਚਿੱਠੀ ਅਤੇ ਮੁਲਾਕਾਤ ਦਾ ਅਸਰ, ਕਿ ਸਭ ਕੁਝ ਸਮਝਦੀ ਹੋਈ ਵੀ ਉਹ ਇਸ ਵੱਲੋਂ ਜਾਂ ਤਾਂ ਉਪੇਖਤ ਸੀ ਜਾਂ ਫਿਰ ਇਹ ਗੱਲ ਉਸ ਦੇ ਯਕੀਨ ਵਿੱਚ ਹੀ ਨਹੀਂ ਆ ਸਕਦੀ ਕਿ ਉਸਦੇ ਮੋਤੀ ਨਾਲ ਵਾਲ ਵਿੰਗਾ ਉਸਦੇ ਮੋਤੀ ਦਾ ਵਾਲ ਵਿੰਗਾ ਹੋਵੇਗਾ। ਪਤੀ ਦੇ ਵਾਪਸ ਚਲੇ ਜਾਣ ਤੋਂ ਬਾਅਦ ਕਈ ਦਿਨਾਂ ਤੱਕ ਸੱਤਿਆ ਅੰਦਰੋ-ਅੰਦਰੀਂ ਇਸ ਚਿੰਤਾ ਨੂੰ ਸਮੋਈ ਰੱਖਿਆ। ਛੇਕੜ ਜਦ ਉਸਦੇ ਦਿਲ ਲਈ ਇਹ ਬੋਝ ਚੁੱਕੀ ਰੱਖਣਾ ਅਸਹਿ ਹੋ ਉੱਠਿਆ ਤਾਂ ਇੱਕ ਦਿਨ ਉਹ ਰਾਣੋ ਅੱਗੇ ਇਸ ਦਾ ਜ਼ਿਕਰ ਛੇੜ ਹੀ ਬੈਠੀ। "ਰਾਣੋ, ਇੱਕ ਗੱਲ ਆਖਾਂ?" "ਕੀ ਬੇਬੇ?" "ਮੈਂ ਕਿਹਾ, ਅਸੀਂ ਜੋ ਐਡੇ ਲੰਬੇ-ਲੰਬੇ ਦਾਈਏ ਬੰਨ੍ਹਣ ਡਹੇ ਹੋਏ ਆਂ।" ਰਾਣੋ ਟੋਕ ਕੇ ਬੋਲੀ। "ਕਾਹਦੇ ਦਾਈਏ ਬੇਬੇ?" "ਮੋਤੀ ਬਾਬਤ, ਹੋਰ ਕਾਹਦੇ?" ਰਾਣੋ ਪਾਸ ਸ਼ਾਇਦ ਮਾਂ ਦੇ ਇਸ ਸਵਾਲ ਦਾ ਕੋਈ ਦੋ-ਟੁੱਕ ਜਵਾਬ ਨਹੀਂ ਸੀ। ਸੱਤਿਆ ਕਹਿ ਰਹੀ ਸੀ, "ਰੱਬ ਸੱਚਾ ਸੱਚੀ ਮਿਹਰ ਕਰੇ, ਮੋਤੀ ਦਾ ਧਾਗਾ ਲੰਬਾ ਹੋਵੇ। ਪਰ ਰਾਣੋ, ਮੈਂ ਸੋਚਨੀ ਆਂ, ਜੇ। ਜੇ। ਜੇ।" ਇਸ ਤੋਂ ਅੱਗੇ ਕੋਈ ਨਹੁੰਸ਼ ਗੱਲ ਸੱਤਿਆ ਆਪਣੇ ਆਪਣੇ ਬਣਨ ਵਾਲੇ ਜਮਾਈ ਬਾਰੇ ਮੂੰਹੋਂ ਨਹੀਂ ਸੀ ਕੱਢ ਸਕੀ। ਪਰ ਉਸਦੇ ਨਾ ਕੱਢਣ 'ਤੇ ਵੀ ਰਾਣੋ ਸਭ ਸਮਝ ਗਈ। ਪਤਾ ਨਹੀਂ ਕੀ ਸੁੱਝੀ ਰਾਣੋ ਨੂੰ ਕਿ ਜਵਾਬ ਵਿੱਚ ਬਿਨਾਂ ਕੁਝ ਆਖਿਆਂ ਉਹ ਉੱਠ ਖੜੋਤੀ ਤੇ ਔ ਗਈ, ਔ ਗਈ।